मह्ला पैला मिट्टी मुसलमान की पैरे पैप घर बांडे इटां किया जल्दी करें पुकार जल जल रोवे बकड़ी झड़ झड़ पवे अंगयार नान जिन करण किया सोजाणे करार पौड़ी ਬਿਨ ਸਤਗੁਰ ਕੇ ਨਾ ਪਾਇਓ ਬਿਨ ਸਤਗੁਰ ਕੇ ਨਾ ਪਾਇਆ ਸਤਗੁਰ ਵਿੱਚ ਆਪ ਰਖਿਉਨ ਪਰ ਪ੍ਰਗਟ ਆਤ ਸੁਣਾਇਆ ਸਤਗੁਰ ਮਿਲਿਐ ਸਦਾ ਮੁਕਤ ਹੈ ਜਿਨ ਵਿੱਚੋਂ ਮੋਚੁ ਕਾਇਆ ਉੱਤਮ ਏਉ ਵਿਚਾਰ ਹੈ ਜਿਨੂੰ ਸੱਚੇ ਸਉ ਚਿਤ ਲਾਇਆ ਜਗ ਜੀਵਨ ਦਾ ਤਾਪਾਇਆ ਛੇਵੇਂ ਇਸ ਪੌੜੀ ਵਿੱਚ ਜੋ ਦੋ ਸ਼ਲੋਕ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪ੍ਰਥਮ ਸ਼ਰਧਾ ਜਾ ਕਰ ਕੀਤਾ ਕਿ ਹਰ ਮਜ਼ਬੇ ਦੀ ਹਰ ਫਿਰਕੇ ਦੀ ਹਰ ਸੰਪਰਦਾ ਦੀ ਆਪਣੀ ਆਪਣੀ ਸ਼ਰਧਾ ਔਰ ਸ਼ਰਧਾ ਕੇਵਲ ਮਾਰਗ ਦਿੱਤੇ ਚੱਲਣ ਦਾ ਇੱਕ ਨਿਯਮ ਹੀ ਹੈ ਇਸ ਤੋਂ ਇਲਾਵਾ ਕੁਝ ਨਹੀਂ ਸਾਰੀ ਜ਼ਿੰਦਗੀ ਨਿਯਮ ਨੂੰ ਹੀ ਸਮਝਿੰਦੇ ਆ ਤੇ ਨਿਯਮ ਨੂੰ ਹੀ ਪੜ੍ਹਦੇ ਆ ਜੀਵਨ ਬਤੀਤ ਕਰ ਦਿੱਤਾ ਜਾਂਦਾ ਹੈ ਤੋ ਜੀਵਨ ਵਿਅਰਥ ਚਲਾ ਗਿਆ ਜੀਵਨ ਇਸ ਵਾਸਤੇ ਇੱਕ ਨਿਯਮ ਨੂੰ ਸਮਝ ਤੇ ਫਿਰ ਮਾਰਗ ਤੇ ਚੱਲਨੀ ਇਸ ਵਾਸਤੇ ਕੋਰੇ ਸ਼ਰਈ ਕਿਵਨ ਸ਼ਰਈ ਬੰਦੇ ਜੋ ਪ੍ਰਭੂ ਮਾਰਗ ਤੇ ਚੱਲਦੇ ਤੇ ਨਹੀਂ ਤੇ ਮਾਰਗ ਦੇ ਚੱਲਣ ਦੇ ਨਿਯਮ ਜਿਹੜੇ ਨੇ ਉਹਨੂੰ ਹੀ ਪੜ੍ਹਦੇ ਰਹਿੰਦੇ ਨੇ ਉਹਨੂੰ ਹੀ ਸਮਝਦੇ ਰਹਿੰਦੇ ਨੇ ਤੇ ਉਹਨੂੰ ਸਮਝਾਉਂਦੇ ਰਹਿੰਦੇ ਨੇ ਉਹਨਾਂ ਦੇ ਮਾਨਸਿਕ ਮੰਡਲ ਵਿੱਚ ਅਨੇਕਾਂ ਪ੍ਰਕਾਰ ਦੇ ਰੋਗ ਪੈਦਾ ਹੋ ਜਾਂਦੇ ਨੇ ਵਾਸਤਵਿਕ ਇਸ ਤਰ੍ਹਾਂ ਦੇ ਮਨੁੱਖਾਂ ਨੂੰ ਮਾਨਸਿਕ ਰੋਗੀ ਹੀ ਆਖਿਆ ਜਾਂਦਾ ਹੈ ਕਿਉਂਕਿ ਤਸ਼ਬੀਹ ਹੋ ਜਾਂਦੇ ਨੇ ਤੰਗ ਦਿਲ ਹੋ ਜਾਂਦੇ ਨੇ ਔਰ ਦੂਜੇ ਨੂੰ ਬਰਦਾਸ਼ਤ ਨਹੀਂ ਕਰਦੇ ਸਿਰਫ ਆਪਣੀ ਹੀ ਸ਼ਰਾਂ ਨੂੰ ਮਹਾਨ ਸਮਝਦੇ ਨੇ ਦੂਸਰੇ ਨੂੰ ਨਹੀਂ ਸਿਰਫ ਆਪਣੀ ਨਹੀਂ ਆ ਮੌਲੀ ਨੂੰ ਹੀ ਮਹਾਨ ਸਮਝਦੇ ਨੇ ਦੂਸਰੇ ਨੂੰ ਨਹੀਂ ਅਗਰ ਇੱਕ ਦੇਸ਼ ਦੂਜੇ ਦੇਸ਼ ਨਾਲ ਸਿਰਫ ਇਸ ਗੱਲ ਕਰਕੇ ਲੜੇ ਕਿ ਸਾਡੇ ਵੇਸ ਤੇ ਖੱਬੇ ਪਾਸੇ ਟ੍ਰੈਫਿਕ ਚੱਲਦਾ ਹੈ ਤੇ ਦੂਸਰਾ ਕਿ ਨਹੀਂ ਸਾਡੇ ਮੁਲਕ ਦੇ ਤੇ ਯਾਤਿਆ ਦਾ ਨਿਯਮ ਸੱਜੇ ਪਾਸੇ ਹੈ ਇਸ ਸੱਜੇ ਖੱਬੇ ਦੀ ਅਗਰ ਲੜਾਈ ਸ਼ੁਰੂ ਹੋ ਜਾਏ ਤੇ ਇਹ ਲੜਾਈ ਮੂਰਖਤਾ ਤੇ ਖੜੀ ਹੈ ਇਹ ਲੜਾਈ ਅਗਿਆਨਤਾ ਤੇ ਖੜੀ ਹੈ ਬਾਹਰ ਸੜਕਾਂ ਦੇ ਨਿਯਮ ਜਿਹੜੇ ਨੇ ਇਹਨਾਂ ਦੇਤੇ ਤੇ ਇਤਨਾ ਝਗੜਾ ਨਹੀਂ ਪਰ ਪ੍ਰਮਾਤਮਾ ਤੱਕ ਪਹੁੰਚਣ ਦਾ ਜਿਹੜਾ ਮਾਰਗ ਹੈ ਤੇ ਉਸ ਮਾਰਗ ਦੇਤੇ ਚੱਲਣ ਦੇ ਜਿਹੜੇ ਨਿਯਮ ਨੇ ਉਸ ਦੁਨੀਆ ਵਿੱਚ ਕਲੇਸ਼ ਬਹੁਤ ਜ਼ਿਆਦਾ ਹੈ ਉਸ ਦੁਨੀਆ ਵਿੱਚ ਪੀੜਾ ਬਹੁਤ ਜ਼ਿਆਦਾ ਹੈ ਸਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਨ ਕੀਤਾ ਹੈ ਵਾਸਵਿਕ ਭਗਤ ਤੇ ਉਹ ਹੈ ਜੇ ਦੇ ਅੰਦਰ ਭੁਖ ਹੈ ਸਿਫਤੋ ਸਲਾਹ ਦੀ ਜੋ ਪ੍ਰਭੂ ਦੇ ਮਾਰਗ ਦੇਤੇ ਚੱਲ ਪਿਆ ਨਿਯਮ ਜੈਸਾ ਵੀ ਹੈ ਉਦੀ ਪਾਲਣਾ ਕਰਦੇ ਆਇਆ ਉਹ ਚੱਲ ਪਿਆ ਸਿਰਫ ਨਿਯਮਾਵਲੀ ਦੀ ਪ੍ਰਕਲਪਾ ਨਹੀਂ ਕਰਦਾ ਬਲਕਿ ਨਿਯਮ ਨੂੰ ਸਮਝ ਕੇ ਉਹ ਮਾਰਗ ਤੇ ਚੱਲਦਾ ਇਸਲਾਮ ਸ਼ਰਾ ਦੇਚ ਜਿੱਥੇ ਸੁਨਨਤ ਹੈ ਪਰਦਾ ਹੈ ਜ਼ਕਾਤ ਹੈ ਰੋਜ਼ਾ ਹੈ ਹਜ ਹੈ ਇਸ ਤਰ੍ਹਾਂ ਦੀ ਹੋਰ ਸ਼ਰਾ ਦੀ ਲੰਬੀ ਚੌੜੀ ਬਕਾਇਦਾ ਧੂਮਕਾ ਹੈ ਜਿਹਦੇ ਚੋਂ ਲੰਘਣਾ ਪੈਂਦਾ ਹੈ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੁਸਰੇ ਸ਼ਲੋਕ ਵਿੱਚ ਇਹ ਵੀ ਦੱਸਿਆ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ ਮੁਸਲਮਾਨ ਇਸਲਾਮ ਦੀ ਦੁਨੀਆਂ ਵਿੱਚ ਮਰਦੇ ਨੂੰ ਦੱਬਦੇ ਨੇ ਸਾੜਦੇ ਨਹੀਂ ਸਾੜਨਾ ਨਾਪਾਤ ਨਹੀਂ ਨੇ ਸਾੜਨ ਨੂੰ ਚੰਗਾ ਨਹੀਂ ਸਮਝਦੇ ਇਹ ਝੋਕਰ ਦੇਖिए ਤੇ ਇਸ ਦੇ ਕੁਛ ਇੰਜ ਕਹਿ ਲਈਏ ਦੁਨਿਆਵੀ ਕਾਰਨ ਹੋ ਸਕਦੇ ਨੇ ਧਾਰਮਿਕ ਨਹੀਂ अरब देश सहरावदा देश है मरुथल है सैकड़ों मील तक रेत दे हिटे दे ते सैकड़ों मील दी दूरी तो बाद किधर नखलिस्तान मिलता है कोई درختਾਂ ਦਾ ਝੁੰਡ ਮਿਲੇਗਾ ਇਸ ਵਾਸਤੇ ਪੁਰਾਣੇ ਕਾਫਲੇ ਜੋ ਉਠਾਂ ਤੇ ਚੱਲਦੇ ਸਨ 15-15 ਦਿਨ ਦਾ ਪਾਣੀ ਨਾਲ ਲੱਦ ਕੇ ਚੱਲਦੇ ਸਨ ਕਿਉਂਕਿ ਰਸਤੇ 'ਚ ਪਾਣੀ ਨਹੀਂ ਸਹਰਾ ਹੀ ਸਹਰਾ ਤੋਂ ਮरुथल ਦੇ ਵਿਚ ਲਕਣਾ ਦੀ ਤੇ ਘਾਟ ਜੰਗਲ ਹੈ ਨਹੀਂ ਮੁਰਦਿਆਂ ਨੂੰ ਸਾੜਨ ਲਈ ਜਿੰਨੀ ਲੱਕੜ ਚਾਹੀਦੀ ਸੀ ਇਤਨੀ ਲੱਕੜ ਅਰਬ ਦੇਸ਼ਾਂ ਦੇ ਵਿੱਚ ਨਹੀਂ ਔਰ ਇੱਕ ਦੂਸਰੇ ਦਾ ਝੂਠਾ ਪਾਣੀ ਪੀਣ ਦੀ ਜਿਹੜੀ ਪ੍ਰਥਾ ਉੱਥੇ ਚੱਲੀ ਪਾਣੀ ਦੀ ਵੀ ਬਹੁਤ ਕਿੱਲਤ ਬਹੁਤ ਕਿੱਲਤ ਪੀਤਾ ਆ ਪਾਣੀ ਜੇ ਗਲਾਸ ਦੇ ਵਿੱਚ ਬਚ ਗਿਆ ਉਹਨੂੰ ਡੋਲਣਾ ਨਹੀਂ ਉਹਨੂੰ ਫਿਰ ਘੜੇ ਵਿੱਚ ਪਾ ਦਿੰਦਾ ਹੈ ਕਿਉਂਕਿ ਬਹੁਤ ਪਾਣੀ ਦੀ ਕਿੱਲਤ ਪਾਣੀ ਦੀ ਬੂੰਦ ਵਾਸਤੇ ਅਰਬ ਦੇ ਲੋਕ ਤਰਸ ਜਾਂਦੇ ਸਨ ਤੋ ਕੁਝ ਦੁਨਿਆਵੀ ਲੋੜਾਂ ਨੇ ਜੋ ਨਿਯਮ ਬਣਾ ਦਿੱਤੇ ਉਹਨੋਂ ਬਾਅਦ ਵਿੱਚ ਧਰਮ ਨਾਲ ਜੋੜ ਦਿੱਤਾ ਗਿਆ ਉਹਨੋਂ ਬਾਅਦ ਵਿੱਚ ਮਜ਼ਬਦ ਦੇ ਨਾਲ ਜੋੜ ਦਿੱਤਾ ਗਿਆ ਹਿੰਦੁਸਤਾਨ ਜ਼ਰਖੈਜ਼ ਇਲਾਕਾ دریاਵਾਂ ਦਾ ਦੇਸ਼ ਨਦੀ ਨਾਲਿਆਂ ਦਾ ਦੇਸ਼ ਜੰਗਲਾਂ ਦਾ ਦੇਸ਼ ਇੱਥੇ ਲੱਕੜ ਆਮ ਸੀ ਬਹੁਤ ਆਦਤ ਦੇ ਸੀ ਇੱਥੇ ਇਹ ਪ੍ਰਥਾ ਚੱਲੀ ਹਿੰਦੁਸਤਾਨ 'ਚ ਇੱਕ ਸੋਚਣੀ ਹੋਰ ਵੀ ਸੀ ਕਿ ਮਨੁੱਖ ਦਾ ਪੁਨਰ ਜਨਮ ਹੈ ਬਾਰ ਬਾਰ ਇਹ ਜੰਮਦਾ ਹੈ ਬਾਰ ਬਾਰ ਇਹ ਮਰਦਾ ਹੈ ਹਿੰਦੁਸਤਾਨ ਦੀ ਰਸੀਦੀ ਦੇਸ਼ੀ ਰਿਚ ਸਭ ਤੋਂ ਵੱਡਾ ਦੁੱਖ ਵੀ ਇਹ ਹੈ ਬਾਰ ਬਾਰ ਜੰਮਣਾ ਤੇ ਮਰਨਾ ਬਾਕੀ ਦੁੱਖ ਤੇ ਛਾਇਆ ਨੇ ਮੂਲ ਦੁੱਖ ਤੇ ਹੈ ਜੰਮਣਾ ਤੇ ਮਰਨਾ ਬਾਕੀ ਦੁੱਖ ਤੇ ਕੇਵਲ ਪੱਤੇ ਨੇ ਸ਼ਾਖਾ ਨੇ ਬੁਨਿਆਦ ਜੜ ਤੇ ਹੀ ਹੈ ਜੰਮਣਾ ਮਰਨਾ ਧਰਮ ਦੀ ਸਾਰੀ ਸਾਧਨਾ ਹਿੰਦੁਸਤਾਨ ਦੇ ਜਿਹੜੀ ਹੈ ਉਹ ਮੋਕਸ਼ ਪ੍ਰਾਪਤੀ ਲਈਏ ਕਿਸਥੋ ਮੋਕਸ਼ ਜਨਮ ਤੋਂ ਮੋਕਸ਼ ਮਰਨ ਤੋਂ ਇਸੇ ਤਰੀਕੇ ਨਾਲ ਜਨਮ ਮਰਨ ਦੀ ਨਿਵਰਤੀ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਬਾਤ ਪ੍ਰਭ ਜਨਮ ਮਰਨ ਨਿਵਾਰ ਹਾਰ ਪਰਿਓ ਦਵਾਰ ਹੈ ਪ੍ਰਭੂ ਥਕ ਕੇ ਬਹੁਤ ਜਨਮਾਂ ਦੇ ਗੇਤੋਂ ਥਕ ਕੇ ਤੇਰੇ ਦਵਾਰੇ ਆਇਆ ਤੋ ਜਨਮ ਮਰਨ ਦੀ ਨਿਵਰਤੀ ਕਰ पुनर्जन्म की धारणा सिर्फ हिंदुस्तान दे छे विकसित हो सके चाहे जैनी ने बोधी ने सिख ने या वैदिक धर्म के मनने वाले हिंदू ने यह सारे पुनर्जन्म नु मनते हैं ये सारे बार बार दे जन्म नु मनते हैं लेकिन हिंदुस्तान तो बार जितने धर्म विकसित तो हुए ने उत्थे पुनर्जन्म की धारणा नहीं इस्लाम यहूदी ईसाई पारसी इत्यादि में ऐसा ख्याल ਬਣਿਆ ਸੜੇ ਰੇਸ ਵਿੱਚ ਕਿ ਜੀਵ ਨੂੰ ਮਨ ਨੂੰ ਇਸ ਤਨ ਦੇ ਨਾਲ ਮੋਹ ਬੜਾ ਆਉਂਦਾ ਹੈ ਪਰ ਹੁਣ ਮਨ ਦਾ ਤਨ ਨਾਲ ਸੰਬੰਧ ਟੁੱਟ ਗਿਆ ਹੈ ਸੂਖਸ਼ਮ ਦੇਹੀ ਦਾ ਅਸਥੂਲ ਦੇਹੀ ਨਾਲ ਸੰਬੰਧ ਟੁੱਟ ਗਿਆ ਹੈ ਜੀਵ ਆਤਮਾ ਦਾ ਇਸ ਸ਼ਰੀਰ ਨਾਲ ਸੰਬੰਧ ਟੁੱਟਿਆ ਹੈ ਕਿਉਂਕਿ ਸਵਾਸਾਂ ਦੀ ਡੋਰੀ ਟੁੱਟ ਗਈ ਹੈ ਇਸ ਸ਼ਰੀਰ ਵਿੱਚ ਰਹ ਕੇ ਜੀਵ ਆਤਮਾ ਨੇ ਸੰਸਾਰ ਵਿੱਚ ਬੜੇ ਸੰਬੰਧ ਜੋੜੇ ਸਨ ਮਾਂ ਬਾਪ ਦੇ ਦੀਆਂ ਪੁੱਤਰਾਂ ਦੇ ਪਰਿਵਾਰ ਦੇ ਦਾਨ ਸੰਪਦਾ ਦੇ ਮਹਿਲ ਮਾਰੀਆਂ ਦੇ ਪੂਜਾ ਪਰਪ੍ਰਸ਼ਟਾ ਦੇ ਮਾਨ ਸਨਮਾਨ ਦੇ अनेका ਤਰ੍ਹਾਂ ਦੇ ਰਿਸ਼ਤੇ ਜੋ ਸੰਬੰਧ ਜੋੜੇ ਸਨ ਸਵਾਸਾਂ ਦੀ ਡੋਰੀ ਦੇ ਟੁੱਟਦੇ ਆ ਇਹ ਸਾਰੇ ਸੰਬੰਧ ਟੁੱਟੇ ਇਹ ਸਾਰੇ ਸੰਬੰਧ ਟੁੱਟੇ ਤੋਂ ਦੁੱਖ ਪੈਦਾ ਹੋਇਆ ਜੀਵ ਮਰ ਤੱਕ ਦੇਹੀ ਦੇ ਅਲੇ ਦੁਅਲੇ ਮੰਡਲਾਂਦਾ ਹੈ ਔਰ ਐਸਾ ਖਿਆਲ ਹੈ ਕਿ 13 ਦਿਨ ਤੱਕ ਤੇ ਜ਼ਰੂਰ ਹੀ ਮੰਡਲਾਂਦਾ ਹੈ ਇਸ ਵਾਸਤੇ ਸਾਰੇ ਦੇਸ਼ ਵਿੱਚ ਬਕਾਇਦਾ ਤੌਰ ਤੇ 13ਵਾਂ ਕੀਤਾ ਜਾਂਦਾ ਹੈ। ਖਿਆਲ ਪੈਦਾ ਹੋਇਆ ਬੇਹੇ ਨੂੰ ਸਾੜ ਦਈਏ। ਸਵਾ ਕਰ ਦਈਏ ਤੇ ਰਾਖ ਵੀ ਕਿਸੇ ਨਦੀ ਨਾਲੇ ਵਿੱਚ ਪ੍ਰਵਾਹ ਕਰ ਦਈਏ ਤਾਂ ਕਿ ਸਰੀਰ ਦਾ ਕੁਝ ਵੀ ਅੰਗ ਬਚੇ ਨਾ। ਸਰੀਰ ਦਾ ਕੁਝ ਵੀ ਹਿੱਸਾ ਬਚੇ ਨਾ ਤਾਂ ਕਿ ਸੂਪਸ਼ਮ ਦੇਹੀ ਅੱਗੇ ਜਾ ਸਕੇ। ਨਵਾਂ ਜਨਮ ਗ੍ਰਹਿਣ ਕਰ ਸਕੇ ਜਾਂ ਅੱਗੇ ਪ੍ਰਸਤਾਨ ਕਰ ਸਕੇ। ਇਸ ਧਾਰਨਾ ਨੇ ਹਿੰਦੁਸਤਾਨ ਦੇ ਜੋ ਹੈ ਜਨਮ ਲਿਆ। ਇਸ ਵਾਸਤੇ ਇੱਥੇ ਸਾੜਨ ਦੀ ਪ੍ਰਥਾ ਰਚਲਤ ਹੋਈ ਜੈਨੇ ਵਿਸਾੜਦੇ ਨੇ ਬੋਧੀ ਵਿਸਾੜਦੇ ਨੇ இந்து ਵਿਸਾੜਦੇ ਨੇ ਔਰ ਸਿੱਖ ਵੀ ਸਾੜਦੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਭਈ ਐਸਾ ਕਹਿਣਾ ਕਿ ਮਰਤਕ ਦੇਹੀ ਨੂੰ ਜਲਾਣਾ ਇਹ ਨਾਪਾਕ ਕਰਮ ਹੈ ਤਾਂ ਸਤਿਗੁਰ ਦੇਵ ਜੀ ਮਹਾਰਾਜ ਦੇ ਕੋਲ ਹਿਰਦਾ ਦਾਰਸ਼ਨਿਕ ਦਾ ਹਿਰਦਾ ਹੈ ਵਿਚਾਰਕ ਦਾ ਹਿਰਦਾ ਹੈ ਸ਼ਾਇਦ ਹੈ ਹਿਰਦਾ ਹੈ ਉਹ ਆਪਣੇ ਘਰ ਨਾਲ ਕਹਿੰਦੇ ਨੇ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ কুমਿਆਰ ਕਹਿੰਦੇ ਨੇ ਕਬਰਾਂ ਦੀ ਮਿੱਟੀ ਚਿਖਣੀ ਬਣੀ ਹੁੰਦੀ ਹੈ ਤੇ ਪੁਰਾਣੇ কুমਿਆਰ ਅਕਸਰ ਕਬਰਸਤਾਨਾਂ ਤੋਂ ਹੀ ਮਿੱਟੀ ਲੈਂਦੇ ਸਨ ਉਹਦੇ ਭਾਂਡੇ ਬਣਾਣੇ ਪਿੱਟਾ ਬਣਾਣੀਆਂ ਸੁਰਾਈਆਂ ਬਣਾਣੀਆਂ ਘੜੇ ਬਣਾਣੇ ਤਰ੍ਹਾਂ-ਤਰ੍ਹਾਂ ਦਾ ਸਾਜ਼ੋ-ਸਮਾਨ ਚਿਖਣੀ ਮਿੱਟੀ ਰਾਹੀਂ ਬਣਾਇਆ ਜਾਂਦਾ ਸੀ ਤੇ ਚਿਖਣੀ ਮਿੱਟੀ ਉਪਲਬਧ ਹੁੰਦੀ ਸੀ ਕਬਰਾਂ ਦੇ ਨੇੜੇ ਤੇ ਰਹੇ ਮੁਰਦੇ ਦੇ ਸਰੀਰ ਦੇ ਵਿੱਚ ਜਿਹੜੀ ਮਿੰਜ ਹੈ ਉਹ ਸਹਜੇ-ਸਹਜੇ ਗਲਦੀ ਰਹਿੰਦੀ ਹੈ ਕਬਰ ਵਿੱਚ ਆਲੇ ਦੁਆਲੇ ਧਰਤੀ ਦੇ ਵਿੱਚ ਦੂਰ ਦੂਰ ਤੱਕ ਫੈਲ ਰਹੀ ਹੈ ਤੋਂ ਕਬਰਾਂ ਤੋਂ ਦੂਰ ਤੱਕ ਵੀ ਜਿਹੜੀ ਮਿੱਟੀ ਹੈ ਉਹ ਅਕਸਰ ਜਿੱਤਨੀ ਮਿਲਦੀ ਹੈ ਸਾਬ ਕਹਿੰਦੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਯਾਰ ਆਖਰ ਸ਼ਰੀਰ ਮਿੱਟੀ ਹੈ ਮਿੱਟੀ ਦਾ ਢਾਂਚਾ ਹੈ ਇਹ ਸਤਗੁਰਦੇਵ ਜੀ ਮਹਾਰਾਜ ਕਹਿੰਦੇ ਉਹ ਮਿੱਟੀ ਕਬਰਾਂ ਦੀ ਮਿੱਟੀ ਤੇ ਕਬਰਾਂ ਦੇ ਇਸ ਤੇ ਮੁਸਲਮਾਨ ਹੀ ਹੁੰਦੇ ਨੇ ਸਾਡੇ ਦੇਸ਼ ਦੇ ਵਿੱਚ ਕੁਮਯਾਰ ਦੇ ਪੇੜੇ ਡੇਗੇ ਉਹ ਕਬਰਾਂ ਤੋਂ ਮਿੱਟੀ ਲੈ ਆਇਆ ਤੇ ਮਿੱਟੀ ਦਾ ਕੀ ਕੀਤਾ ਉਸਨੇ ਘੜ ਭਾਂਡੇ ਇੱਟਾਂ ਕੀਆ ਉਹਨੇ ਭਾਂਡੇ ਬਣਾਏ ਉਹਨੇ ਇੱਟਾਂ ਬਣਾਈਆਂ ਉਹਨੇ ਹੋਰ ਤਰ੍ਹਾਂ ਤਰ੍ਹਾਂ ਦੇ ਛੋਟੇ ਵੱਡੇ ਬਰਤਨ ਬਣਾਏ ਤੇ ਫਿਰ ਸਾਰੇ ਭਾਂਡੇ ਤੇ ਇੱਟਾਂ ਨੂੰ ਉਸਨੇ ਆਵੇ ਦੇ ਚ ਰੱਖਿਆ ਅਗਲਾ ਰਿਤੇ ਭਾਂਡਿਆਂ ਨੂੰ ਪਕਾਣਾ ਹੈ ਇੱਟਾਂ ਨੂੰ ਪਕਾਣਾ ਹੈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਲਦੀ ਕਰੇ ਪੁਕਾਰ ਜੇ ਤੁਸੀਂ ਆਖੋ ਦੇਹੀ ਦਾ ਸਾਰਨਾ ਨਾਪਾਕ ਹੈ ਮਾੜਾ ਕੰਮ ਹੈ ਤਾਂ ਦੇਖ ਲੋ ਮਿੱਟੀ ਜਲਾ ਰਿਹਾ ਕੁਮਾਰ ਜਲ ਰਹੀ ਏ ਮਿੱਟੀ ਜਲਦੀ ਹੋਈ ਪੁਕਾਰ ਪਈ ਕਰਦੀ ਏ ਮੈਨੂੰ ਸੜਿਆ ਜਾ ਰਿਹਾ ਏ ਮੈਨੂੰ ਸੜਿਆ ਜਾ ਰਿਹਾ ਏ ਸਤਿਗੁਰ ਦੇਵ ਜੀ ਮਹਾਰਾਜ ਰਾਜ ਦੇਚ ਇਹ ਗੱਲ ਕਰਦੇ ਨੇ ਕਿ ਉਹ ਵੀ ਤੇ ਆਖਿਰ ਜਲਦੀ ਹੀ ਪਈਏ ਕੁਮਾਰ ਸੜਦਾ ਪਿਆ ਏ ਇਸ ਦੇਸ਼ ਦੇਚ ਮੁਰਦੇ ਨੂੰ ਜਲਾਉਂਦੇ ਨੇ ਮਿੱਟੀ ਨੂੰ ਜਲਾਉਂਦੇ ਨੇ ਹੁਰਕੀ ਮਿੱਟੀ ਸੜੀ ਜਾਂਦੀ ਏ ਫਰਕ ਸਿਰਫ ਇਤਨਾ ਹੈ ਕਿ ਹਿੰਦੁਸਤਾਨ ਦੇਚ ਉਸ ਮਿੱਟੀ ਨੂੰ ਜਲਾ ਰਹੇ ਨੇ ਜਿਸ ਮਿੱਟੀ ਦਾ ਅਜੇ ਜੋੜ ਆਪਸ ਵਿੱਚ ਬਣਿਆ ਹੋਇਆ ਹੈ ਠੋਸ ਲੇਕਿਨ ਜਦ ਤਨ ਮਿੱਟੀ ਦੇਚ ਪੂਰਨ ਤੌਰ ਤੇ ਮਿੱਟੀ ਹੋ ਗਿਆ ਤੇ ਕੁਮਾਰ ਉਸ ਨੂੰ ਬਾਦ ਦੇ ਜਲਾਉਂਦਾ ਹੈ ਇਸ ਤਰੀਕੇ ਨਾਲ ਮੁਸਲਮਾਨ ਵੀ ਦੇਹੀ ਬਾਦ ਦੇ ਜੋ ਹੈ ਜਲਦੇ ਸਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਢੰਗ ਨਾਲ ਫਰਮਾਨ ਪੈ ਕਰਦੇ ਨੇ ਜਲ ਜਲ ਰੋਵੇ ਭਪੜੀ ਝੜ ਝੜ ਪਵੇ ਅੰਗਿਆ रोंदी है जल्दी हुई ओ खाक और अंगारे झड़ झड़ के पै रहे हैं नानक जिन करते कारण किया सो जाने करता महाराज कहते करता पुरख उसने इस जीव नाल जो कुछ किया जो कारण उस नाल वरते है उस करते पुरख ने जो कुछ अगां वरताया करतार ही जाने है। किसने दबे है किसने जलाया है किसने पानी जो है रोड़ देता है ਇਕ ਦੱਬੇ ਇਕ ਦਾ ਜੀਏ ਇਕ ਨਾ ਕੁੱਤੇ ਖਾਏ ਇਕ ਪਾਣੀ ਵਿੱਚ ਉਸਟੀਏ ਇਕ ਬੀਫਰ ਹੱਸਣ ਪਾਏ ਨਾ ਨਿਕ ਇਹ ਨਾ ਜਾ ਪਈ ਕਿੱਥੇ ਜਾਏ ਸਮ ਸਭ ਕਹਣ ਕਹਿ ਨਹੀਂ ਸਕਦੇ ਇਹ ਜੀਵ ਆਤਮਾ ਕਿੱਥੇ ਗਈ ਇਸਨੇ ਕਿਹੜਾ ਜਨਮ ਧਾਰਨ ਕੀਤਾ ਜਦ ਬਾਰੋਂ ਅਸੀਂ ਦੇਖਦੇ ਹਾਂ ਇਕ ਨੂੰ ਦਬਿਆ ਗਿਆ ਇਕ ਨੂੰ ਸੜਿਆ ਗਿਆ ਇਕ ਨੂੰ ਪਾਣੀ ਵਿੱਚ ਰੋੜਿਆ ਗਿਆ ਤੇ ਇਕ ਨੂੰ ਬੀਫਰ ਹੱਸਣ ਪਾਏ ਪਰ ਸੇ ਲੋਕ ਖੂਦ ਦੇਤੇ ਛੱਜ ਬਣਾ ਕੇ ਛੱਜ ਦੇਤੇ ਲਾਸ਼ ਰੱਖ ਦਿੰਦੇ ਨੇ ਉਹਨੂੰ ਇਲਾ ਖਾਂਦੀਆਂ ਨਹੀਂ ਉਹਨੂੰ ਕਵੇ ਖਾਂਦੀ ਹੈ ਹਡੀਆਂ ਸਹਜੇ ਸਹਜੇ ਖੂਦ ਇਸ ਕਹਿੰਦੀਆਂ ਰਹਿੰਦੀਆਂ ਨੇ ਇੱਕ ਇਸ ਢੰਗ ਨਾਲ ਜੋ ਹੈ ਮੁਰਦੇ ਦਾ ਅੰਤ ਨੂੰ ਜੋ ਹੈ ਸੰਸਕਾਰ ਕਰਦੇ ਨੇ ਮਿਰਤਕ ਦੇਹੀ ਦਾ ਪਰ ਮਹਾਰਾਜ ਕਹਿੰਦੇ ਬਾਹਰੋਂ ਤੇ ਤੌਰ ਤਰੀਕੇ ਵੱਖ-ਵੱਖ ਨੇ ਕਿਸੇ ਨੇ ਦਬਿਆ ਕਿਸੇ ਨੇ ਸਾੜਿਆ ਤੇ ਕਿਸੇ ਨੇ ਖੂਦ ਦੇ ਉੱਪਰ ਛਲਣੀ ਦੇ ਚ ਰੱਖ ਦਿੱਤਾ ਤੇ ਕਿਸੇ ਨੇ ਪਾਣੀ ਦੇ ਜੋ ਹੈ ਰੋੜ ਦਿੱਤਾ ਇਹ ਕਿਸੇ ਦੇ ਕੁੱਤੇ ਹੀ ਖਾਂਦੇ ਪੈਨ ਲਾवारिस ਹੋ ਕੇ ਮਰ ਗਏ। ਖਾਰੇ ਨੇ ਕੁੱਤੇ ਖਾਰੀਆਂ ਨੇ ਇੱਲਾ ਪਰ ਇਹ ਤੇ ਹੁਣ ਪ੍ਰਭੂ ਹੀ ਜਾਣੇ ਕਿ ਉਹ ਕਿੱਥੇ ਜਾ ਕੇ ਸਮਾਇਆ। ਉਸਨੇ ਕਿੱਥੇ ਜਾ ਕੇ ਜਨਮ ਲਿਆ ਹੈ। ਇਹ ਪਰਿਪੂਰਨ ਪ੍ਰਮਾਤਮਾ ਜਾਣਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਦਬਣਾ ਤੇ ਸਾੜਨਾ ਇਹਦੇ ਤੇ ਬਹਿਸ ਕਰਨੀ ਵੀ ਫਜ਼ੂਰ ਹੈ। ਮਰਜ਼ੀ ਹੈ ਦਫਨ ਕਰ ਲਓ। ਮਰਜ਼ੀ ਹੈ ਸਾੜ ਦੋ। ਮਿੱਟੀ ਨੂੰ ਮਿੱਟੀ ਦੇ ਚਲੇਨ ਕਰਨਾ ਹੈ। ਚਾਹੇ ਸਾੜ ਕੇ ਲੀਨ ਕਰੋ। ਚਾਹੇ ਦਬ ਕੇ ਲੈਣ ਕਰੋ ਇਹਦੇ ਚ ਪਾਕ ਤੇ ਨਾਪਾਕ ਦਾ ਕੋਈ ਮਤਲਬ ਨਹੀਂ ਇਸ ਦੇ ਚੰਗੇ ਤੇ ਮਾੜੇ ਦਾ ਕੋਈ ਮਤਲਬ ਨਹੀਂ ਕਿਉਂਕਿ ਮਰ ਤੱਕ ਦੇ ਹੀ ਮਿੱਟੀ ਹੈ ਹੁਣ ਇਸ ਮਿੱਟੀ ਨੂੰ ਭਾਵੇਂ ਸਾੜੋ ਭਾਵੇਂ ਦਫਨ ਕਰੋ ਦੋਵੇਂ ਕਰਮ ਇੱਕੋ ਹੀ ਜਾਈਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਦੇ ਵਿੱਚ ਉਹੜੀ ਦੇ ਵਿੱਚ ਆਪ ਇਹ ਵਿਚਾਰ ਦਿੰਦੇ ਨੇ ਬਿਨ ਸਤਗੁਰੁ ਕੇ ਨਾ ਪਾਇਓ ਬਿਨ ਸਤਗੁਰੁ ਕੇ ਨਾ ਪਾਇਆ ਐਸਾ ਪ੍ਰਮਾਤਮਾ ਜੋ ਕਰਤਾ ਹੈ ਕਾਰਣ ਹੈ ऐसा परमात्मा जो व्यापक है ذره ذره رشته परम आनंद स्वरूप है महाराज कहंदे बिन सतगुरु के ने ना पायो सतगुरु तो बिना आज तक किसी ने उसका ज्ञान प्राप्त नहीं किया सतगुरु जिदे कुल सत दा ज्ञान है सत पुरख जिन जानया सतगुरु तिसका नाम इसके संग सर उधरे नानक हर गुंदा हकीकत ये सच्चाई है सचनु जिसने जानया ਸੱਚ ਨੂੰ ਜਿਸ ਨੇ ਧਾਰਨ ਕੀਤਾ ਸੱਚ ਨੂੰ ਜੋ ਕਥਨ ਕਰ ਸਕਦਾ ਹੈ ਸੱਚ ਦਾ ਜੋ ਵਰਣਨ ਕਰ ਸਕਦਾ ਹੈ ਸਤਿਗੁਰੂ ਐਸਾ ਜੋ ਸਤਿਗੁਰੂ ਹੈ ਉਸ ਤੋਂ ਬਿਨਾ ਕਿਸੇ ਨੂੰ ਵੀ ਸਤਿ ਦੀ ਪ੍ਰਾਪਤੀ ਨਹੀਂ ਹੋਈ ਬਿਨ ਸਤਿਗੁਰ ਕੇ ਨੇ ਨਾ ਪਾਇਓ ਬਿਨ ਸਤਿਗੁਰ ਕੇ ਨੇ ਨਾ ਪਾਇਆ ਅੱਜ ਤੱਕ ਕਿਸੇ ਨੇ ਵੀ ਸਤਿਗੁਰੂ ਤੋਂ ਬਿਨਾ ਉਸ ਸੱਚ ਨੂੰ ਪ੍ਰਾਪਤ ਨਹੀਂ ਕੀਤਾ ਮਹਾਰਾਜ ਅਗਾਹ ਚਲ ਕੇ ਸਤਿਗੁਰ ਦੀ ਮहिमा ਬਿਆਨ ਕਰਦੇ ਕਹਿੰਦੇ ਨੇ ਸਤਿਗੁਰੂ ਵਿੱਚ ਆਪ ਰੱਖਿਓਨ ਕਰ ਪ੍ਰਗਟ ਆਕਸ਼ਣ ਆਇਆ ਸਤਿਗੁਰ ਦੇ ਚ ਪਰਿਪੂਰਨ ਪ੍ਰਮਾਤਮਾ ਨੇ ਆਪਣੇ ਆਪ ਨੂੰ ਰੱਖਿਆ ਆਪਣੀ ਹੋਂਦ ਨੂੰ ਰੱਖਿਆ ਉਹਦੀ ਹੋਂਦ ਕੀ ਹੈ ਚਾਣਣਾ ਗਿਆਨ ਸਤਿਗੁਰ ਦੇ ਚ ਉਸ ਨੇ ਆਪਣੀ ਹੋਂਦ ਨੂੰ ਰੱਖਿਆ ਹੈ ਗਿਆਨ ਤਾਂ ਹੋਂਦ ਪ੍ਰਮਾਤਮਾ ਦੀ ਕੀ ਹੈ ਗਿਆਨ ਉਸ ਗਿਆਨ ਨਾਲ ਜੁੜਨਾ ਪ੍ਰਮਾਤਮਾ ਨਾਲ ਜੁੜਨਾ ਸਾਡੇ ਦੇਸ਼ ਦੇ ਤੇ ਵਾਕਈ ਐਸਾ ਆਖਿਆ ਗਿਆ ਕਿ ਮਨੁੱਖ ਜੋ ਪਾਪ ਕਰਦਾ ਹੈ ਮਨੁੱਖ ਜੋ ਦੁੱਖ ਭੋਗਦਾ ਹੈ मनुख जो दुनिया भर दे अनर्थ करता है अज्ञान करके ही करता है अज्ञान करके लोभी है अज्ञान करके क्रोधी है अज्ञान करके मनुख वैर विरोध दे है अज्ञान करके चोरी करता है यारी करता है अज्ञान करके ही कतल करता है और दुष्टपणा जो है जगत दरता है अज्ञान नाश हो है ज्ञान और किसी साधना कोई तौर तरीका नहीं ज्ञान प्राप्ति का ਅਗਿਆਨ ਨਾ ਸੌਂਦਾ ਹੈ ਗਿਆਨ ਨਾਲ ਕਮਰੇ ਦੇ ਚੰਦਗਾਰ ਹੈ ਇੱਕ ਘਰ ਦਾ ਮਾਲਕ ਸਾਰੀ ਰਾਤ ਹੋ ਰਹੀ ਹੈ ਝਾੜੂ ਦੇਂਦਿਆਂ ਦੇਂਦਿਆਂ ਥੱਕ ਗਿਆ ਹੈ ਰਸਤੇ ਵਿੱਚ ਇੱਕ ਸੰਤ ਜੀ ਲੰਗੇ ਨੇ ਉਹ ਕਹਿੰਦੇ ਨੇ ਕਾਫੀ ਦੇਰ ਦੀ ਝਾੜੂ ਦੇ ਰਹੇ ਹੈ ਗੱਲ ਕੀ ਹੈ ਕਹਿੰਦਾ ਹਨੇਰੇ ਨੂੰ ਕੱਢਣਿਆ ਝਾੜੂ ਨਾਲ ਸੰਤ ਕਹਿੰਦੇ ਨਹੀਂ ਝਾੜੂ ਪੁਆਰੀ ਨਾਲ ਕਮਰੇ ਦੇਚੋ ਹਨੇਰਾ ਨਹੀਂ ਨਿਕਲੇਗਾ ਉਹ ਫਿਰ ਬਾਲਟੀਆਂ ਪਾਣੀ ਦੀਆਂ ਭਰ ਕੇ ਲਿਆਇਆ ਤੇ ਲੱਗਾ ਕਮਰੇ ਦੇ ਵਿੱਚ ਦੌੜਨ ਔਰ ਡੋਲੀ ਗਿਆ ਡੋਲੀ ਗਿਆ ਝਾੜੂ ਫੇਰੀ ਗਿਆ ਪਾਣੀ ਡੋਲੀ ਗਿਆ ਤੇ ਸੰਤ ਜੀ ਪੁੱਛਦੇ ਨੇ ਹੁਣ ਕੀ ਕਰ ਰਿਹਾ ਹੈ ਕਹਿੰਦਾ ਹਨੇਰੇ ਨੂੰ ਧੋ ਰਿਹਾ ਨਹੀਂ ਇਹ ਪਾਣੀ ਨਾਲ ਹਨੇਰਾ ਨਹੀਂ ਭੁਲੇਗਾ ਇਹ ਝਾੜੂ ਬਾਰੀ ਨਾਲ ਹਨੇਰਾ ਨਹੀਂ ਨਿਕਲੇਗਾ। ਤੋ ਸੰਤ ਜੀ ਕੋਈ ਤੁਸੀਂ ਢੰਗ ਦੱਸੋ। ਕੋਈ ਤੁਸੀਂ ਤਰੀਕਾ ਦੱਸੋ। ਇਸ ਕੋਠੜੀ ਵਿੱਚੋਂ ਮੈਂ ਅੰਧਕਾਰ ਨੂੰ ਕਿਵੇਂ ਕੱਢਾਂ? ਉਹ ਸਤਪੁਰਸ਼ ਦੇ ਕੋਲ ਮੋਮਬੱਤੀ ਸੀ। ਉਹਨੇ ਧੀਲੀ ਲਈ ਮੋਮਬੱਤੀ ਨੂੰ। ਔਰ ਕਮਰੇ ਦੇ ਵਿੱਚ ਮੋਮਬੱਤੀ ਨੂੰ ਰੱਖ ਦਿੱਤਾ। ਅੰਧਕਾਰ ਨਾ ਹੋ ਸਕੇ। ਹਨੇਰਾ ਨਾ ਹੋ ਸਕੇ। ਆਖਿਆ ਪੁਰਖਾ ਹਨੇਰਾ ਚਾਨਣੇ ਨਾਲ ਨਾ ਸੌਂਦਾ ਗਿਆਨ ਬਿਆਨ ਨਾਲ ਨਾ ਸੌਂਦਾ ਉਰਪੁਲ ਤਰੀਕਾ ਨਹੀਂ ਸਾਹਿਬ ਸ੍ਰੀ ਗੁਰੂ ਰਾਨਕਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਬਿਨਾਂ ਸਤਗੁਰ ਤੋਂ ਨਾ ਅਜ ਤੱਕ ਕਿਸੇ ਨੇ ਗਿਆਨ ਪ੍ਰਾਪਤ ਕੀਤਾ ਤੇ ਨਾ ਹੀ ਅਗਾਹ ਚੱਲ ਕੇ ਪ੍ਰਾਪਤ ਕਰ ਸਕੇਗਾ ਕਿਉਂਕਿ ਸਤਗੁਰ ਦੇ ਵਿੱਚ ਪਰਿਪੂਰਨ ਪ੍ਰਮਾਤਮਾ ਨੇ ਆਪਣੀ ਹੋਂਦ ਨੂੰ ਪ੍ਰਗਟ ਕਰਕੇ ਰੱਖਿਆ ਹੋਇਆ ਹੈ ਤੇ ਉਹ ਜਿਹੜੀ ਹੋਂਦ ਉਸ ਦੇ ਅੰਦਰ ਪ੍ਰਗਟ ਹੈ ਉਹ ਗੁਰੂ ਨੇ ਬੋਲਾਂ ਦੇ ਰਾਹੀਂ ਪ੍ਰਗਟ ਕੀਤੀ ਹੈ ਸਤਗੁਰੂ ਵਿੱਚ ਆਪ ਰੱਖਿਉਨ ਕਰ ਪ੍ਰਗਟ ਆਖ ਸੁਣਾਇ ਆਖ ਕੇ ਗੁਰੂ ਨੇ ਆਖ ਕੇ ਬੋਲ ਕੇ ਪ੍ਰਭੂ ਨੂੰ ਪ੍ਰਗਟ ਕੀਤਾ ਪਰਮਾਤਮਾ ਨੂੰ ਪ੍ਰਗਟ ਕੀਤਾ ਇਸ ਵਾਸਤੇ ਕੈਨਨ ਗੁਰੂ ਦੇ ਬੋਲ ਪਰਮਾਤਮਾ ਦੇ ਬੋਲ ਨੇ ਜੈਸੇ ਮੇ ਆਵੇ ਖਸ਼ਮ ਕੀ ਬਾਣੀ ਫੈਸਲਾ ਕਰੀ ਗਿਆਨ ਵੇ ਲਾਲ ਕਿਸੇ ਦੇ ਬੋਲਾਂ ਦੇ ਵਿੱਚ ਧਨ ਹੈ ਕਿਸੇ ਦੇ ਬੋਲਾਂ ਦੇ ਵਿੱਚ ਪਰવાર ਹੈ ਕਿਸੇ ਦੇ ਬੋਲਾਂ ਦੇ ਸੰਸਾਰ ਹੈ ਗੁਰੂ ਦੇ ਬੋਲਾਂ ਦੇ ਵਿੱਚ ਨਿਰੰਕਾਰ ਹੈ ਗੁਰੂ ਦੇ ਬਚਨਾਂ ਵਿੱਚ ਕਰਤਾ ਰਹਿ ਐਸ ਵਾਸਤੇ ਸਾਇਦ ਕੰਨ ਨੇ ਗੁਰੂ ਨੇ ਤੇ ਆਪਣੇ ਬੋਲਾਂ ਦੇ ਰਾਹੀਂ ਪ੍ਰਗਟ ਕਰਕੇ ਜਿਹ ਹੈ ਜਗਤ ਨੂੰ ਸੁਣਾ ਦਿੰਦਾ ਹੈ ਜਗਤ ਨੂੰ ਦਿਖਾ ਦਿੰਦਾ ਹੈ ਸਤਿਗੁਰੂ ਮਿਲੀਏ ਸਦਾ ਮੁਕਤ ਹੈ ਜਿਨ ਵਿੱਚੋਂ ਮੋਹ ਚਗਾਇ ਉਸ ਸਤਿਗੁਰ ਨੂੰ ਮਿਲੋ ਕਿਸ ਨੂੰ ਸਦਾ ਮੁਕਤ ਹੈ ਜਿਹਨੂੰ ਕੋਈ ਬੰਧਨ ਨਹੀਂ ਜੋ ਕਿਸੇ ਤਰੀਕੇ ਨਾਲ ਵੀ ਲਪਾਏ ਮਾਨ ਨਹੀਂ ਜਿਸ ਨੇ ਆਪਣੇ ਵਿੱਚੋਂ ਮੋਹ ਕੱਢ ਦਿੱਤਾ ਜਗਤ ਦੀ ਕੋਈ ਪਕੜ ਨਹੀਂ ਜਗਤ ਦੀ ਕੋਈ ਖਿੱਚ ਨਹੀਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੀਵਨ ਜਦ ਪੜਦੇ ਆ ਤੇ ਸਤਿਗੁਰੂ ਆਪਣੇ ਮਾਸੂਮ ਬੱਚਿਆਂ ਨੂੰ ਕਹਿੰਦੇ ਨੇ ਗੜੀ ਦੇ ਚ ਬੇਟਾ ਤੁਮ ਹੀ ਪੰਥ ਕੇ ਬੇੜੇ ਕੇ ਖਵਈਆ ਸਰ ਭੇਟ ਕਰੋ ਚਾਹ ਤਾ ਕੇ ਚਲੇ ਧਰਮ ਕੀ ਨਈਆ ਲੈ ਦੇ ਕੇ ਤੁਮ ਹੀ ਥੇ ਮੇਰੇ ਗੁਲਸ਼ਨ ਕੇ ਬਕਈਆ लो जाओ राह तकते हैं सब खुलद में भैया कोई पकड़ नहीं और अजीत सिंह संबोधन करद कहते हैं कि हे मेरे बच्चे ख्वाहिश है तुम्हें ते चलाते हुए देखें हम आंख से बरछी तुम्हें खाते हुए देखें मैं देखना चाहना तेन मैदानी जंग च दुष्टा नाल दो दो हथ कर दें ਮੈਂ ਇਹ ਵੀ ਦੇਖਣਾ ਚਾਹੁੰਦਾ ਕਿ ਸੱਚ ਦੇ ਮਾਰਗ ਤੇ ਪ੍ਰਭੂ ਦੇ ਮਾਰਗ ਤੇ ਤੂੰ ਸ਼ਹੀਦ ਹੋ ਗਿਆ। ਤੂੰ ਸੀਨੇ ਵਿੱਚ ਤੀਰ ਖਾ ਲਿਆ। ਕੋਈ ਪਕੜ ਨਹੀਂ ਪੁੱਤਰਾਂ ਦੀ, ਕੋਈ ਪਕੜ ਨਹੀਂ ਪਰਿਵਾਰ ਦੀ, ਕੋਈ ਪਕੜ ਨਹੀਂ ধন-ਸੰਪਦਾ ਦੀ। ਸਾਰੀ ধন-ਸੰਪਦਾ ਸਤਿਗੁਰ ਨੇ ਸਰਸਾ ਨਦੀ ਦੇ ਚਰੋੜ ਦਿੱਤੀ ਸੀ। ਅੱਜ ਮਾਛੀਵਾੜੇ ਦੇ ਮਰੂਥਲ ਰੇਤ ਦੀ ਢੇਰੀ ਤੇ ਉਹ ਮਾਂ ਦੀ ਰਾਤ ਸੀ ਲੇਟੇ ਨੇ ਠੰਡੀ ਰੇਤ ਉੱਤੇ। ਠੰਡੀ ਸੀਤ ਲਹਿਰ ਚੱਲ ਰਹੀ। ਆਪ ਦੇ ਮੁਬਾਰਕ ਰਸਨਾ ਤੋਂ ਨਿਕਲਦਾ ਏ ਯਾਰ ਰੇ ਦਾ ਸਾਨੂੰ ਸੱਫਰ ਚੰਗਾ ਭਟਖੇੜਿਆਂ ਦਾ ਰਹਿਣਾ ਏ ਏ ਜ਼ਮੀਨ ਤੇ ਸੋਨਾ ਵੀ ਸਾਨੂੰ ਚੰਗਾ ਕਿਉਂਕਿ ਯਾਰ ਨਾਲ ਹੈ ਪ੍ਰਮਾਤਮਾ ਨਾਲ ਹੈ ਉਹਦੀ ਯਾਦ ਨਾਲ ਹੈ ਉਹਦਾ ਸਿਮਰਨ ਨਾਲ ਹੈ 12 12 ਸਾਲ ਦੀ ਉਦਾਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਈ ਪਕੜ ਨਹੀਂ ਕੋਈ ਖਿੱਚ ਨਹੀਂ ਸੰਸਾਰ ਦੀ ਪਰਵਾਰ ਦੀ ਬਸ ਇੱਕੋ ਹੀ ਖਿੱਚ ਹੈ ਕਿ ਕਿੰਨੋ ਜਗਤ ਪ੍ਰਮਾਤਮਾ ਨਾਲ ਜੁੜੇ ਕਿਵੇਂ ਸੰਸਾਰ ਨੂੰ ਬੋਧ ਹਾਸਲ ਹੋਵੇ ਕਿਵੇਂ ਸੰਸਾਰ ਨੂੰ ਗਿਆਨ ਹਾਸਲ ਹੋਵੇ ਇੱਕੋ ਹੀ ਤੜਪ ਹੈ ਇੱਕੋ ਹੀ ਖਿੱਚ ਹੈ ਇਸ ਵਾਸਤੇ ਸਭ ਕਹਿੰਦੇ ਨੇ ਸਤਿਗੁਰ ਤੇ ਉਹ ਹੈ ਜੋ ਸਦਾ ਮੁਕਤ ਹੈ ਕਿ ਜਿਸਨੇ ਆਪਣੇ ਵਿੱਚੋਂ ਮੋਹ ਨੂੰ ਕੱਢ ਦਿੱਤਾ ਹੈ ਜਗਤ ਦੀ ਪਕੜ ਨੂੰ ਕੱਢ ਦਿੱਤਾ ਹੈ ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸੋ ਚਿਤ ਲਾਇਆ ਵਿਚਾਰਾਂ ਦੀ ਦੁਨੀਆ 'ਚ ਅਕਸਰ ਵੈਸਮਵਾਸੀ ਹੁੰਦੇ ਨੇ ਇਹ ਵਿਚਾਰ অতি ਉੱਤਮ ਹੈ ਇਹ ਵਿਚਾਰ ਮਹਾਨ ਹੈ ਇਹ ਫਲਸਫਾ অতি ਉੱਤਮ ਹੈ ਗਰਸ ਕੇ ਵਿਚਾਰਾਂ ਦੇ ਤਲ ਤੇ ਵੈਸਮਵਾਸੀ ਹੀ ਹੁੰਦੇ ਨੇ ਔਰ ਵਿਚਾਰਾਂ ਦੀ ਦੁਨੀਆ ਵਿੱਚ ਐਸਾ ਆਖਿਆ ਜਾਂਦਾ ਹੈ ਕਿ ਵਿਚਾਰ ਮੱਧਮ ਸ਼੍ਰੇਣੀ ਦੇ ਨੇ ਇਹ ਵਿਚਾਰ ਉੱਤਮ ਨੇ ਇਹ ਅਤਿ ਉੱਤਮ ਨੇ ਇਹ ਮਹਾਨ ਉੱਤਮ ਨੇ ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਢੰਗ ਨਾਲ ਦੱਸਦੇ ਨੇ ਕਿ ਉੱਤਮ ਵਿਚਾਰ ਕਿਹੜੇ ਨੇ ਉੱਤਮ ਵਿਚਾਰ ਇਹ ਹੀ ਨੇ ਕਿ ਜੋ ਚਿੱਤ ਨੂੰ ਪਰਮਾਤਮਾ ਦੀ ਤਰਫ ਲੈ ਜਾਵੇਗਾ ਉੱਤਮ ਸੋਚਣੀ ਉਹੀ ਹੈ ਜੋ ਚਿੱਤ ਨੂੰ ਸੱਚ ਦੀ ਤਰਫ ਲੈ ਜਾਵੇਗਾ ਉੱਤਮ ਵਿਚਾਰ ਉਹੀ ਨੇ ਜੋ ਪਰਮਾਤਮਾ ਦਾ ਚਿੰਤਨ ਕਰਨ ਤੇ ਮਜਬੂਰ ਕਰ ਦੇਵੇ ਉੱਤਮ ਵਿਚਾਰ ਉਹੀ ਨੇ ਜੋ ਮਨੁੱਖ ਨੂੰ ਉੱਤਮ ਸ਼੍ਰੇਣੀ ਪ੍ਰਾਪਤ ਕਰਾ ਦੇਵੇ ਕਈ ਵਾਰ ਦੇਖਣ ਵਿੱਚ ਆਉਂਦਾ ਹੈ ਕਿ ਉੱਤਮ ਵਿਚਾਰ ਉਪਰੋਂ ਹੀ ਪੈਦਾ ਹੋਏ ਨੇ ਗਹਿਰੇ ਤਲ ਵਿੱਚ ਉਹਨਾਂ ਦੀ ਕੋਈ ਬੁਨਿਆਦ ਨਹੀਂ ਉੱਤਮ ਵਿਚਾਰ ਕਵੀ ਕੋਲ ਵੀ ਨੇ ਉੱਤਮ ਵਿਚਾਰ ਸੰਤ ਦੇ ਕੋਲ ਵੀ ਨੇ ਉੱਤਮ ਵਿਚਾਰ ਇੱਕ ਆਮ ਪਰਦਰਸ਼ੀ ਸ਼ਾਇਰ ਤੇ ਦਾਰਸ਼ਨਿਕ ਕੋਲ ਵੀ ਹੈਗੇ ਨੇ ਉੱਤਮ ਵਿਚਾਰ ਭਗਤ ਕੋਲ ਵੀ ਹੈਗੇ ਨੇ ਪਰ ਇਹ ਦੋਹਾਂ ਦੇ ਵਿਚਾਰ ਐਸੇ ਨਹੀਂ ਇੱਕ ਤੇ ਝਰਨੇ ਦਾ ਪਾਣੀ ਹੈ ਇੱਕ ਹौज ਦਾ ਪਾਣੀ ਹੈ ਹौज ਦਾ ਪਾਣੀ ਵਕਤ ਪਾ ਕੇ ਗਦਲਾ ਹੋ ਜਾਂਦਾ ਹੈ ਬਦਬੂਦਾਰ ਹੋ ਜਾਂਦਾ ਹੈ ਉਸ ਦੇ ਕੀੜੇ ਹੋ ਜਾਂਦੇ ਨੇ ਬਾਰੋਂ ਸੰਗ੍ਰਹਿ ਕੀਤਾ ਗਿਆ ਗਿਆਨ ਵਿਚਾਰ ਸੋਚਣੀ ਜੀਵਨ ਨੂੰ ਨਿਰਮਲ ਨਹੀਂ ਕਰਦੀ ਉਹ ਸੰਗ ਵਿਚਾਰ ਹੀ ਮਲੇ ਉਹ ਸੰਗ ਵਿਚਾਰ ਹੀ ਬਦਬੂਦਾਰ ਹੋ ਜਾਂਦੇ ਨੇ ਪਰ ਇੱਕ ਨੇ ਪਹਾੜਾਂ ਦੇ ਚੋਂ ਫੁੱਟਦੇ ਝਰਨੇ ਨਿਰਮਲ ਸਵੱਛ ਠੰਡੇ ਜਦ ਕੋਈ ਆਪਣਾ ਚਿੱਤ ਪ੍ਰਮਾਤਮਾ ਦੇ ਨਾਲ ਜੋੜਦਾ ਹੈ ਤੇ ਉਹਦੇ ਹਿਰਦੇ ਦੇ ਚੋਂ ਵਿਚਾਰਾਂ ਦੇ ਝਰਨੇ ਫੁੱਟਦੇ ਨੇ ਝਰਨਿਆਂ ਦਾ ਜਲ ਸਦੀਵ ਨਵਾਂ ਹੁੰਦਾ ਹੈ ਝਰਨਿਆਂ ਦਾ ਪਾਣੀ ਪੁਰਾਣਾ ਨਹੀਂ ਸਦਾ ਤਾਜ਼ਾ ਹੈ ਇਸ ਵਾਸਤੇ ਇਸ ਤਰ੍ਹਾਂ ਦੇ ਮਹਾਪੁਰਸ਼ਾਂ ਦੇ ਬਚਨ ਸਦਾ ਤਾਜ਼ਗੀ ਦਿੰਦੇ ਰਹਿੰਦੇ ਨੇ ਔਰ ਉਹ ਬਚਨ ਸਦਾ ਤਾਜ਼ੇ ਬਣੇ ਰਹਿੰਦੇ ਨੇ ਉਹ ਬਚਨ ਕਦੀ ਬਰੂਥੇ ਨਹੀਂ ਹੁੰਦੇ ਉਹ ਬਚਨ ਕਦੀ ਪੁਰਾਣੇ ਨਹੀਂ ਹੁੰਦੇ ਉਸ ਸੱਚੇ ਹਿਰਦੇ ਚੋਂ ਨਿਕਲੇ ਸੱਚ ਦੇ ਬਚਨ ਸਦੀ ਨਵੇਂ ਬਣੇ ਰਹਿੰਦੇ ਨੇ ਹਮੇਸ਼ਾ ਹੀ ਨਵੀਆਂ ਤਾਂ ਵਣਦੇ ਰਹਿੰਦੇ ਨੇ ਨਵੀਂ ਦੁਨੀਆ ਦੀ ਸਿਰਜਣਾ ਕਰਦੇ ਰਹਿੰਦੇ ਨੇ ਤੋਂ ਸਾਬਿ ਕਹਿੰਦੇ ਨੇ ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸਉ ਚਿਤ ਲਾਇਆ ਉੱਤਮ ਵਿਚਾਰ ਤੇ ਉਹ ਹੀ ਨੇ ਜਿਨ੍ਹਾਂ ਦੁਆਰਾ ਚਿੱਤ ਸੱਚ ਦੇ ਚਲੇਨ ਹੋਵੇ ਸੱਚ ਦੇ ਨਾਲ ਜੁੜੇ ਜਗ ਜੀਵਨ ਦਾ ਤਾਪ ਆਇਆ ਤੇ ਜਿਨ੍ਹਾਂ ਵਿਚਾਰਾਂ ਦੇ ਨਾਲ ਜਗਤ ਦਾ ਜੀਵਨ ਜਗਤ ਦਾ ਜਿਹੜਾ ਦਾਤਾ ਹੈ ਉਹ ਪ੍ਰਾਪਤ ਹੋ ਜਾਏ ਬਸ ਉਹ ਵਿਚਾਰ ਸ੍ਰੇਸ਼ਟ ਨੇ ਉਹ ਵਿਚਾਰ অতি ਉੱਤਮ ਨੇ ਉਹ ਵਿਚਾਰ ਮਹਾਨ ਨੇ ਔਰ ਐਸੇ ਵਿਚਾਰ ਪਰਿਪੂਰਨ ਪ੍ਰਮਾਤਮਾ ਦੇ ਸਤਗੁਰ ਪਾਸੋਂ ਪ੍ਰਾਪਤ ਹੁੰਦੇ ਨੇ ਕਿਉਂਕਿ ਸਤਗੁਰ ਦੇ ਚ ਉਸਨੇ ਐਸੇ ਵਿਚਾਰ ਰੱਖੇ ਨੇ ਤੇ ਐਸੇ ਵਿਚਾਰਾਂ ਦੇ ਚ ਪਰੀਪੂਰਨ ਪ੍ਰਮਾਤਮਾ ਆਪ ਹੈ ਵਿਚਾਰ ਤੇ ਉਹੀ ਮਹਾਨ ਨੇ ਜੋ ਮੁਕਤ ਕਰਾ ਦੇਣ ਦੇਖਣ ਦੇ ਚ ਆਇਆ ਹੈ ਵਿਚਾਰ ਬੰਧਨ ਵੀ ਬਣ ਜਾਂਦੇ ਨੇ ਔਰ ਵਿਚਾਰ ਬੰਧਨ ਕੀ ਬਣਦੇ ਨੇ ਜੈਸੇ ਮਕੜੀ ਆਪਣੇ ਚੋਂ ਜਾਲਾ ਤਣਦੀ ਹੈ ਇਤਨੇ ਹੋਏ ਜਾਲੇ ਦੇ ਚ ਫਸ ਕੇ ਰਹਿ ਜਾਂਦੀ ਹੈ ਵਿਚਾਰਕ ਆਪਣੇ ਉਚੋਂ ਵਿਚਾਰਾਂ ਨੂੰ ਜਨਮ ਦਿੰਦਾ ਹੈ ਉਨਾਂ ਹੀ ਵਿਚਾਰਾਂ ਵਿੱਚ ਫਸ ਕੇ ਰਹਿ ਜਾਂਦਾ ਹੈ ਇਹ ਵਿਚਾਰਾਂ ਦੀ ਬੁਲੰਦੀ ਇੰਜ ਆਉਂਦੀ ਹੈ ਜੈਸੇ ਕਿ ਇੱਕ 마ਸੂਮ ਬੱਚਾ ਪਤੰਗ ਉਡਾਂਦਾ ਹੈ ਬਹੁਤ ਉੱਚੀ ਬੜੀ ਉੱਚੀ ਡੋਰ ਉਸਦੇ ਹੱਥ ਦੇ ਵਿੱਚ ਹੈ ਔਰ ਜਦ ਉਸਨੇ ਡੋਰ ਖਿੱਚੀ ਪਤੰਗ ਥੱਲੇ ਹੈ ਕਈ ਬੰਦਿਆਂ ਦੇ ਵਿਚਾਰ ਉੱਚੇ ਜ਼ਰੂਰ ਆਉਂਦੇ ਨੇ ਪਤੰਗ ਦੀ ਤਰ੍ਹਾਂ ਪਰ ਡੋਰ ਉਹਨਾਂ ਦੀ ਜ਼ਮੀਨ ਦੇ ਵਿੱਚ ਸਿਰਫ ਵਿਚਾਰ ਹੀ ਉੱਚੇ ਨੇ ਸਿਰਫ ਖਿਆਲਾਂ ਦੀ ਪ੍ਰਵਾਹ ਉੱਚੀ ਹੈ ਜੀਵਨ ਉੱਚਾ ਨਹੀਂ ਉਹ ਤੇ ਥੱਲੇ ਉਹ ਤੇ ਜ਼ਮੀਨ ਦੇ ਉੱਤੇ ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੰਜ ਵਰਣਨ ਕੀਤਾ ਫਿਰਦੀ ਫਿਰਦੀ ਵਹਿ ਦੇਸ਼ਾਂ ਜਲ ਪਹਾੜਤ ਬਨ ਰਾਇ ਜਿੱਥੇ ਮਿੱਠਾ ਮਿਰਤ ਕੋ ਇਲ ਬਹਿਠੀ ਆਏ ਇਲ ਪਹਾੜਾਂ ਦੇ ਉੱਪਰ ਉੱਡ ਰਹੀ ਹੈ ਝਰਨਿਆਂ ਦੇ ਉੱਪਰ ਉੱਡ ਰਹੀ ਹੈ ਸੋਹਣੇ ਸੋਹਣੇ ਬਾਗ ਬਗੀਚਿਆਂ ਦੇ ਉੱਤੇ ਬਕਾਇਦਾ ਉੱਡ ਕੇ ਤਾਰੀਆਂ ਲਾ ਰਹੀ ਹੈ ਹਰ ਪਾਸੇ ਪਰਮਨ ਕਰ ਰਹੀ ਹੈ ਨਾ ਇਹ ਪਹਾੜਾਂ ਦੀ ਚੋਟੀਆਂ ਤੇ ਬੈਠੀ ਨਾ ਇਹ ਬਾਗ ਬਗੀਚਿਆਂ ਦੇ ਵਿੱਚ ਬੈਠੀ ਨਾ ਇਹ ਝਰਨਿਆਂ ਦੇ ਕੰਡੇ ਤੇ ਬੈਠੀ ਪਰ ਜਿੱਥੇ ਉਸ ਨੂੰ ਮੁਰਦਾਰ ਦਿਸ ਪਿਆ ਇਕਦਮ ਉੱਥੇ ਆ ਗਈ ਇਕਦਮ ਉੱਥੇ ਡਿੱਗ ਪਈ ਔਰ ਮੁਰਦਾ ਖਾਣ ਲੱਗ ਪਈ ਉੱਚੀ ਤੇ ਬਹੁਤ ਉੱਡੀ ਆਮ ਪੰਛੀਆਂ ਨਾਲੋਂ ਆਮ ਪਰਿੰਦਿਆਂ ਨਾਲੋਂ ਇਲ ਦੀ ਉਡਾਰੀ ਇਲ ਦੀ ਪ੍ਰਵਾਜ਼ ਬਹੁਤ ਉੱਚੀ ਬਹੁਤ ਬੁਲੰਦੀਆਂ ਤੇ ਜਾ ਕੇ ਉੱਡਦੀ ਐ ਔਰ ਤੈਰਦੀ ਐ لیکن دیشٹ بڑی نہیں نی ہے۔ نگاہ بڑی نہیں نی ہے۔ نگاہ مردار دیتے ہے۔ کئیاں دے کولوں اے جڑے وچار ہوندے نے اے اِلّاں دی طرح ہوندے ہیں۔ وچاراں دی پرواز تے بہت اونچی بہت اونچی پر دیشٹی وکار دے ہوندی ہے۔ وچار بہت اچھے لیکن دیشٹ وکار دیتے ہیں۔ کئیاں کول پرواز ہنس دی ہوندی ہے۔ پرواز وی اونچی دیشٹ وی اونچی ਉਡਣਾ ਵੀ ਬਹੁਤ ਉੱਚਾ ਜਿਮਣਾ ਵੀ ਬਹੁਤ ਉੱਚਾ ਇੰਦਾ ਉਡਣਾ ਤੇ ਬਹੁਤ ਉੱਚਾ ਹੈ ਜਿਮਣਾ ਉੱਚਾ ਨਹੀਂ ਹੈ ਉਡਾਰੀ ਬਹੁਤ ਅੱਛੀ ਹੈ ਜ਼ਿੰਦਗੀ ਬਹੁਤ ਉੱਚੀ ਨਹੀਂ ਹੈ ਇਸ ਵਾਸਤੇ ਸੈਗ ਪੰਨੇ ਉੱਤਮ ਵਿਚਾਰ ਤੇ ਹੋਈ ਨੇ ਜੋ ਜ਼ਿੰਦਗੀ ਨੂੰ ਵੀ ਉੱਚਾ ਲੈ ਜਾ ਜੋ ਜੀਵਨ ਨੂੰ ਵੀ ਉੱਚਾ ਲੈ ਜਾ ਪ੍ਰਵਾਸ ਉੱਚੀ ਹੈ ਪਰ ਦ੍ਰਿਸ਼ਟੀ ਵੀ ਤੇ ਉੱਚੀ ਹੋਵੇ ਖਿਆਲ ਬੜੇ ਉੱਚੇ ਨੇ ਪਰ ਜੀਵਨ ਵੀ ਤੇ ਬੜਾ ਉੱਚਾ ਹੋਵੇ ਖਿਆਲਾਂ ਦੇ ਸੰਦੋਗ ਹੈ ਜੀਵਨ ਵਿੱਚ ਸੰਤੋਖ ਨਹੀਂ ਹੈ। ਖਿਆਲਾਂ ਵਿੱਚ ਸੱਚ ਹੈ, ਜੀਵਨ ਵਿੱਚ ਸੱਚ ਨਹੀਂ ਹੈ। ਖਿਆਲਾਂ ਵਿੱਚ ਪ੍ਰਮਾਤਮਾ ਹੈ, ਜੀਵਨ ਵਿੱਚ ਪ੍ਰਮਾਤਮਾ ਨਹੀਂ ਹੈ। ਖਿਆਲਾਂ ਵਿੱਚ ਇਨਸਾਫ ਹੈ, ਜ਼ਿੰਦਗੀ ਵਿੱਚ ਇਨਸਾਫ ਨਹੀਂ ਹੈ। ਐਸੇ ਜਿਹੜੇ ਵਿਚਾਰ ਨੇ ਦਰਸਲ ਮਿਰਤਕ ਵਿਚਾਰ ਨੇ, ਥੋਥੇ ਨੇ, ਉਹਨਾਂ ਵਿੱਚ ਰੂਹ ਨਹੀਂ ਹੈ, ਉਹਨਾਂ ਦੀ ਜ਼ਿੰਦਗੀ ਨਹੀਂ ਹੈ। ਇਸ ਵਾਸਤੇ ਸਾਇਬ ਕਹਿੰਦੇ ਨੇ, ਉਹੀ ਵਿਚਾਰ ਉੱਤਮ ਨੇ ਜੋ ਪਰਮ ਜੀਵਨ ਦਿਲਾ ਦੇਣ। ਭਾਵ ਪ੍ਰਮਾਤਮਾ ਨਾਲ ਜੋੜ ਦੇਣ, ਚਿੱਤ ਨੂੰ ਈਸ਼ਵਰ ਦੀ ਤਰਫ ਮੋੜ ਦੇਣ।